ਹਾਂਜੀ ਦੋਸਤੋ, ਅੱਜ ਦਾ ਵਲੋਗ ਆਪਣੇ ਖੇਤ ਆਏ ਸੀ ਆਪਾਂ ਚਰੀ ਉੱਤੇ ਰੇਹ ਪਾਉਣ। ਮਨਕੀਰਤ ਤੇ ਦਿਲਪ੍ਰੀਤ ਕਰ ਰਹੇ ਨੇ ਮਸਤੀ। ਮਨਕੀਰਤ ਓਏ, ਕੈਸੇ ਹੋ?
ਵਧੀਆ।
ਹੋਰ ਫਿਰ ਕਿਆ ਬਣਦਾ?
ਵਧੀਆ।
ਆ ਦੇਖੋ ਜੀ, ਖੇਤਾਂ ਦਾ ਮਾਹੌਲ ਬਹੁਤ ਵਧੀਆ ਹੈ। ਆਪਾਂ ਆਏ ਸੀ ਅੱਜ ਖੇਤ ਚਰੀ ਉੱਤੇ ਰੇਹ ਪਾਉਣ ਤੇ ਰੇਹ ਆਪਾਂ ਚਰੀ ਉੱਤੇ ਪਾ ਦਿੱਤਾ ਹੈਗਾ। ਹੋਰ ਸੁਣਾਓ ਗੱਲਬਾਤ, ਕੈਸੇ ਹੋ? ਕਹਿੰਦਾ ਬਚਪਨ ਵਰਗੀ ਮੌਜ ਹਨਾ, ਖੇਤਾਂ ਦਾ ਭਾਈ ਨਜ਼ਾਰਾ ਵੀ ਵੱਖਰਾ। ਬਚਪਨ ਆ ਹੁਣ ਦੇਖੋ ਇਹਨਾਂ ਦੇ ਹਨਾ, ਨਜ਼ਾਰੇ ਲੈਂਦੇ ਨੇ ਇਹ। ਦੇਖ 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 ਦੇਖ, ਇਹ ਹੈ ਭਾਈ ਬਚਪਨ, ਨਾ ਕਹਿੰਦਾ ਦੇਣ ਦੀ ਸੋਚ ਨਾ ਲੈਣ ਦੀ ਸੋਚ ਹਨਾ।
ਦੇਖ ਓਏ।
ਦੇਖ ਇੰਜੋਏ ਕਰਦੇ ਨੇ, ਆਨੰਦ ਮਾਣਦੇ ਨੇ। ਹੈ ਮਨਕੀਰਤ?
Full enjoy.
ਹੈ
Full enjoy.
ਨਾ ਤੁਹਾਨੂੰ ਕਿ ਛੁੱਟੀਆਂ ਕੈ ਦਿਨਾਂ ਦੀਆਂ ਹੋ ਗਈਆਂ ਅੱਜ?
ਮਹੀਨੇ ਕਦੀਆਂ ਹੋ ਗਈਆਂ।
ਹੈਂ?
ਮਹੀਨੇ ਕਦੀਆਂ।
ਇੱਧਰ ਆ ਕੇ ਦੱਸ।
ਮਹੀਨੇ ਕਦੀਆਂ ਹੋ ਗਈਆਂ।
ਹੈਂ?
ਮਹੀਨੇ ਦੀਆਂ।
ਅੱਛਾ, ਕੈ ਤਰੀਕ ਨੂੰ ਸਕੂਲ ਲੱਗੂਗਾ? ਕਿੰਨੇ ਚਿਰ ਦੀਆਂ ਛੁੱਟੀਆਂ ਹੋ ਗਈਆਂ?
ਹੋ ਗਈਆਂ ਮਹੀਨੇ ਦੀਆਂ।
ਮਹੀਨੇ ਦੀਆਂ।
ਕੈ ਤਰੀਕ ਨੂੰ ਸਕੂਲ ਲੱਗੂਗਾ?
ਪਤਾ ਨਹੀਂ।
ਆਏ ਨਹੀਂ ਪਤਾ, ਪਰ ਮਹੀਨੇ ਦੇ ਇੱਕ ਨੂੰ ਲੱਗੂਗਾ।
ਤੈਨੂੰ ਆਈ ਨਹੀਂ ਪਤਾ? ਇੰਨੇ ਇੰਨੇ ਪੜ੍ਹਦੇ ਹੋ ਤੁਸੀਂ।
ਇੱਕ ਨੂੰ ਲੱਗੂਗਾ।
ਆਏ ਪਰ ਬਾਅਦ 'ਚ ਛੁੱਟੀਆਂ ਵਧਾਣਾ, ਪਰ ਇੱਕ ਨੂੰ ਲੱਗੂਗਾ।
ਹਾਂ।
ਨਹੀਂ ਹੁਣ ਪੂਰਾ ਤੁਹਾਨੂੰ ਐ ਵੀ ਛੁੱਟੀਆਂ ਹੋਣ ਕਿ ਪੜ੍ਹਾਈ ਹੋਵੇ?
ਛੁੱਟੀਆਂ ਹੋਣ।
ਛੁੱਟੀ ਹੋਣਾ।
ਵਾਲੇ ਭਾਈ ਆਰਾਮੀ ਬੰਦੇ ਨੇ ਹਨਾ। ਕਹਿੰਦੇ ਛੁੱਟੀਆਂ ਹੋਣ, ਕਹਿੰਦੇ ਸਾਨੂੰ ਪੜ੍ਹਾਈ ਪੜੂਈ ਦੀ ਕੋਈ ਟੈਨਸ਼ਨ ਨਹੀਂ ਹੈਗੀ, ਪੜ੍ਹਾਈ ਹੋਵੇ ਨਾ ਹੋਵੇ। ਇੰਨੇ ਨਹੀਂ ਫੀਸਾਂ ਭਰਦੇ ਹੋ ਕੰਜਰੋ।
ਹਟਾ ਦੋ, ਅਸੀਂ ਕਹਿਣਾ ਕਿਹੜੇ ਪਾ ਦੋ।
ਹੋਰ ਫਿਰ ਵੱਡੇ ਹੋ ਕੇ ਕੀ ਬਣੋਗੇ ਓਏ?
ਵੱਡੇ ਹੋ ਕੇ ਬਸ ਦੇਖਾਂਗੇ ਤਾਂ।
ਕੀ ਬਣੋਗੇ ਦੱਸ ਤਾਂ ਦੇ।
ਆਰਮੀ ਚ ਲੱਗਾਂਗੇ ਸ਼ਾਇਦ। ਆਰਮੀ ਉਰਮੀ।
ਤੂੰ ਓਏ ਕਰੀ
ਸ਼ਾਇਦ ਆਰਮੀ ਚ ਲੱਗਾਂਗੇ ਸ਼ਾਇਦ।
ਦਿੱਲੀ
ਆਰਮੀ।
ਆਰਮੀ ਚ।
ਹਾਂ,
ਆਰਮੀ ਚ।
ਹੋਰ ਫਿਰ ਕਿੰਨਵੀਂ ਚ ਹੋ ਗਿਆ?
ਪੰਜਵੀਂ ਚ।
ਤੂੰ ਓਏ?
ਦੂਜੀ ਚ।
ਅੱਛਾ ਜੀ, ਉਹ ਘੱਟ ਪੜ੍ਹਦਾ ਤੈਨੂੰ ਨਾ ਐਵੇਂ ਕੀਤਾ।
ਹਮ,
ਹੋਰ ਭਾਈ ਨਵੀਂ ਤਾਜੀ? ਕਹਿੰਦਾ ਬਚਪਨ ਆ ਯਾਰ ਹਨਾ ਇਹਨਾਂ ਦੇ। ਦੇਖੋ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਮਾਂ ਦੇ ਸ਼ੇਰਾਂ ਨੂੰ, ਨਾ ਕਹਿੰਦੇ ਪੜ੍ਹਨ ਦੀ ਟੈਨਸ਼ਨ ਹੈ ਬਸ। ਸਕੂਲ ਦਾ ਕੰਮ ਕਰ ਲਿਆ? ਕਿਉਂ
ਨਾ।
ਨਾ।
ਕਾਹਤੋਂ ਨਹੀਂ ਕਰਿਆ?
ਐ ਨਹੀਂ, ਛੁੱਟੀਆਂ ਪਈਆਂ ਨੇ, ਜਿਹੜਾ ਜਦੋਂ ਐਂਟਰ ਆਇਆ ਉਦੋਂ ਕਰਾਂਗੇ। ਪਹਿਲੀ ਪਹਿਲੀ ਛੁੱਟੀ ਇੰਜੋਏ।
ਲੈ
<laughs> ਮੈਂ ਦੋ ਤਿੰਨ ਦਿਨਾਂ ਚ ਨਿਬੇੜ ਦੂੰ।
ਹਾਂ।
ਫਾਈਲ ਤੇ ਆ ਸਾਨੂੰ ਤਾਂ।
ਅੱਛਾ, ਫੇਰ?
ਸਾਨੂੰ ਮੈਂ ਤਾਂ ਇੱਕ ਮੈਥ ਹੈ ਤੇ ਇੱਕ ਇੰਗਲਿਸ਼ ਦਾ।
ਬਾਅਦ ਜਦੋਂ ਪਿੰਡੇ ਆ ਫਾਈਲ ਤਾਂ ਕ- ਕੰਮ ਤਾਂ ਘਰੇ ਆ ਕੀ ਕਰੂੰ ਮੈਂ?
ਹੂੰ ਹੂੰ
ਫਾਈਲ ਨਹੀਂ ਮੈਂ ਲੈ ਉਰੇ। ਘਰੇ ਆ ਕੇ ਕਰਾਂਗੇ।
ਅੱਛਾ, ਫੇਰ?
ਬਸ ਘਰੇ ਆ ਕੇ ਫੁੱਲ ਇੰਜੋਏ।
ਹੁਣ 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 ਤੁਸੀਂ ਘਰੇ ਛਿੱਤਰ ਵੀ ਖਾਓਗੇ?
ਨਾ।
ਹੋਰ ਘਰੇ ਤੇਰੀ ਮਾਮੀ ਉਹਨਾਂ ਛਿੱਤਰ ਖਾਉ, ਚੌੜ ਕਰੋ ਤੁਸੀਂ।
ਛਿੱਤਰ ਤਾਂ ਨਹੀਂ ਖਾਂਦੇ ਅਸੀਂ, ਭੱਜ ਲਾਂਗੇ ਜੇ ਮਾਰਨ ਆਉਣਗੇ।
ਚੱਪਲਾਂ ਕੱਢ ਕੇ
ਹਾਂ।
ਸਪੀਡ ਵੱਧ ਬਣ ਜਾਂਦੀ ਫਿਰ।
ਹਾਂ, ਫੁੱਲ
ਹੋਰ ਕੀ ਨਾ।
ਹੈਂ?
ਫੁੱਲ ਸਪੀਡ ਵੱਧ ਆ ਜਾਂਦੀ ਹੈ।
ਨਹੀਂ ਕੁੱਟ ਖਾ ਕੇ।
ਯਾਰ ਤਾਂ ਮੰਮਾ ਨੂੰ ਅਸੀਂ ਇੱਕ ਮੀਟਰ ਫਾਤਾ।
ਹਾਂ।
ਅਸੀਂ ਮੈਂ ਮੇਰੇ ਤੇ ਦਿਲਪ੍ਰੀਤ ਦੀਆਂ ਚੱਪਲਾਂ ਕੱਢੀਆਂ ਹੋਈਆਂ, ਮਾਮੀ ਭੱਜਿਆ ਕਰੇ, ਅਸੀਂ ਤੁਰਿਆ ਕਰੀਏ, ਮਾਮੀ ਫਿਰ ਵੀ ਅਸੀਂ ਨਾ ਫੜੇ ਜਾਈਏ।
ਹੂੰ।
ਇਹ ਸਾਡੀ ਚੱਪਲਾਂ ਕੱਢੀਆਂ ਹੋਈਆਂ, ਅਸੀਂ ਫੁੱਲ ਇੰਜੋਏ ਕਰਿਆ ਸੀ।
ਹਰਾ।
ਅੱਛਾ, ਹੋਰ ਫਿਰ?
ਔਰ ਕੁਛ ਨਹੀਂ ਹੈ।
ਆ ਦੇਖੋ ਜੀ, ਮੈਂ
ਆਹ ਦੇਖੋ ਯਾਰ ਅਮਰੂਦ ਨੇ।
ਲਵੇ।
ਅਮਰੂਦ ਦਾ ਪੇਡਾ ਹੈ।
ਹਾਂ ਜੀ।
ਅੱਛਾ, ਚਲੋ ਫਿਰ ਹੋਰ ਆ ਜਾਓ ਅੱਗੇ।
ਹਾਂਜੀ।
ਦੇਖੋ ਕੀ ਕੀ ਲਾਇਆ ਹੋਇਆ ਤੁਹਾਡਾ ਹੋਰ ਦਾ ਦਿਖਾਓ।
ਆ ਦੇਖੋ ਫਿਰ ਆ ਗਏ ਗੰਨੇ।
ਹੈਂ?
ਗੰਨੇ।
ਗੰਨੇ ਵੀ ਲਾ ਰੱਖੇ ਨੇ ਓਏ। ਦੇਖੋ ਜੀ, ਇਹਨਾਂ ਨੇ ਗੰਨੇ ਵੀ ਲਾ ਰੱਖੇ ਨੇ, ਤਕੜੇ ਬੰਦੇ ਨੇ ਪੂਰੇ।
ਹਾਂ।
ਚਲੋ, ਗੰਨਿਆਂ ਤੋਂ ਬਾਅਦ
ਬੰਨੇ ਦਾ ਮਾੜਾ ਮਾੜਾ ਇੱਕ ਪੌਦੇ ਹੀ।
ਉਹਤੇ।
ਉਹ ਕੱਦੋਂ ਨਹੀਂ ਬੇਲਾਂ ਨੇ।
ਹਾਂ ਜੀ।
ਹਾਂਜੀ।
ਆਹ ਕੱਦੂਆਂ ਦੀ ਬੇਲਾਂ ਨੇ, ਆਹ ਚੌਲੇ ਨੇ ਜੀ।
ਵਧੀਆ ਬੇਲਾਂ ਨੇ। ਨੇ ਜੀ।
ਪੱਗਾਂ ਤਾਂ ਸਾਡੀਆਂ ਸ਼ਾਨ ਨੇ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲੇ ਧੰਨ ਧੰਨ ਨੇ ਜੀ। ਕੇਸ ਜੂੜਾ ਰੱਖਣਾ ਤਾਂ ਬਹੁਤ ਵਧੀਆ ਜੀ, ਜੂੜਾ ਨਹੀਂ ਅਸੀਂ ਕਦੇ ਵੀ ਕਟਾਉਂਦੇ ਜੀ।
ਹਾਂਜੀ।
ਪੱਗਾਂ ਬੰਨਣੀਆਂ ਚਾਹੀਦੀਆਂ ਨੇ ਜੀ।
ਅੱਛਾ ਜੀ। ਨਾ ਤੁਸੀਂ ਕੇਸ ਕਟਾਉਂਦੇ ਨਹੀਂ ਹੈਗੇ ਹੁਣ?
ਹਾਂ ਜੀ। ਜਮੀ ਨਹੀਂ।
ਨਾ ਜੀ।
ਕਦੇ ਵੀ ਨਹੀਂ ਕਟਾਉਂਦੇ? ਵੱਡੇ ਹੋ ਕੇ ਵੀ ਨਹੀਂ ਕਟਾਉਂਦੇ?
ਨਹੀਂ ਨਹੀਂ ਜੀ। ਜਿਹੜੇ ਛੋਟੇ ਸਾਹਿਬਜ਼ਾਦਿਆਂ ਨੇ ਕਟਾਈ, ਅਸੀਂ ਕਿਉਂ ਕਟਾਈਏ ਜੀ?
ਅੱਛਾ।
ਹਾਂਜੀ।
ਅੱਛਾ ਜੀ, ਕਮਾਲ ਆ ਯਾਰ। ਨਾ ਤੁਹਾਡੇ ਵਰਗੇ ਜਵਾਕ ਤਾਂ ਕਹਿੰਦੇ ਅਸੀਂ ਜੂੜੇ ਰੱਖਦੇ ਨਹੀਂ ਹੈਗੇ।
ਪਤਾ ਹੀ ਨਹੀਂ, ਉਹਦਾ ਜੂੜੇ ਨਾਲ ਫਰਕ ਕਰਦੇ ਨੇ। ਸਾਡੇ ਸਕੂਲ ਦਾ ਵੀ ਇੱਕ ਮੁੰਡਾ ਸੀ ਜੀ।
ਚਲੋ।
ਸਾਡੇ ਸਕੂਲ ਦਾ ਵੀ ਇੱਕ ਮੁੰਡਾ ਸੀ, ਉਹਨੇ ਕੇਸ ਕਟਾਉਣੇ ਤੇ ਉਹਨੂੰ ਆਏ ਸੀਗਾ ਮੈਨੂੰ ਮੈਡਮਾਂ ਗਾਲਾਂ ਦੇਣਗੀਆਂ।
ਹੂੰ। ਹੂੰ।
ਸਕੂਲ 'ਚ ਹੀ ਸਾਡੇ ਕਿਤਾਬਾਂ ਲੈ ਕੇ ਜੀ ਦੂਜੇ ਸਕੂਲ 'ਚ ਆ ਕੇ ਕਰੇ ਕੇਸ ਕਟਾ ਲਈ ਤੀ ਨਹੀਂ ਕਟਾਉ ਦੀ ਬੇਲਾਂ ਨੇ, ਆਹ ਚੌਲੇ ਨੇ।
ਅੱਛਾ। ਇੱਕ ਮਿੰਟ। ਚਲੋ, ਹੋਰ ਕੀ ਲਾ ਰੱਖਿਆ ਤੁਸੀਂ ਨੇ?
ਆਹੀ ਨਹੀਂ, ਆਈ ਸਾਗ ਸੂਗ ਹੀ ਬੜਾ ਬੜਾ ਜੀ।
ਆਹ ਕਾਹਦੀ ਬੇਲ ਆ ਓਏ?
ਕੱਦੂ ਦੀ।
ਹੈਂ?
ਕੱਦੂ ਦੀ।
ਕੱਦੂ ਦੀ ਬੇਲ ਆ।
ਹਾਂ।
ਚਲੋ, ਆਹ ਦੇਖੋ ਜੀ, ਇਹਨਾਂ ਨੇ ਲਾ ਰੱਖਿਆ ਨਾ, ਇਹ ਨਾਲ ਕਰਦੇ ਨੇ, ਉਹਨਾਂ ਨੂੰ ਸ਼ੌਂਕ ਵੀ ਆ। ਦੇਖੋ, ਦੋਨੇ ਪੱਗਾਂ ਬੰਨ੍ਹ ਕੇ ਰੱਖਦੇ ਨੇ। ਇਹ ਘੈਂਟ ਮੁੰਡੇ ਨੇ ਸਾਡੇ, ਇਹ ਜੂੜੇ ਰੱਖ ਕੇ ਰਾਜੀ ਨੇ, ਕਹਿੰਦੇ ਅਸੀਂ ਪੰਜਾਬੀ ਹਾਂ, ਇੱਥੋਂ ਪਤਾ ਲੱਗਦਾ ਹਨਾ। ਆਹ ਦੇਖੋ, ਇਹਨੇ ਵੱਡਾ ਪੇਡਾ ਹੋ ਰਿਹਾ, ਇਹਨਾਂ ਵਾਸਤੇ ਅਮਰੂਦ ਲੱਗਦੇ ਨੇ ਬਹੁਤ ਵਧੀਆ। ਤੇ ਆਹ ਕੱਦੂ,
ਹਾਂ ਜੀ।
ਇਹਨਾਂ ਨੂੰ ਸਾਰਾ ਪਤਾ ਹੀ। ਆਹ ਦੇਖੋ, ਆਹ ਹਲਦੀ ਹੈ। ਚਲੋ ਅੱਗੇ, ਇਹ ਵੀ ਕੱਦੂਆਂ ਦੀ ਵੇਲ ਹੈ। ਕੱਦੂ ਹੁਣ ਥੋੜ੍ਹੇ ਥੋੜ੍ਹੇ ਕਿਤੇ ਕਿਤੇ ਸਟਾਰਟ ਹੋ ਗਈ ਲੱਗਣੇ, ਫੁੱਲ ਜੇ ਚੱਕਣ ਲੱਗ ਗਿਆ ਇਹ।
ਇੱਕ ਲੰਘਿਆ।
ਹੈਂ,
ਸਾਨੂੰ ਸਬ ਸਾਨੂੰ ਸਬਜ਼ੀ ਘਰ ਦੀ ਲਾਉਣੀ ਚਾਹੀਦੀ ਹੈ, ਘਰ ਦੀ ਸਬਜ਼ੀ ਵਧੀਆ ਵਾਲੀ ਹੁੰਦੀ ਹੈ ਜੀ।
ਹਾਂਜੀ, ਸਾਨੂੰ ਸਬਜ਼ੀ ਘਰੇ ਲਾਉਣੀ ਚਾਹੀਦੀ ਹੈ। ਵਧੀਆ।
ਆਹ ਕੱਦੂ ਦੀ ਵੇਲਣੀ, ਸਾਨੂੰ ਖੁਦ ਹੀ ਘਰ ਦੀ ਸਪਰੇ ਸਬਜ਼ੀ ਲਾਉਣੀ ਚਾਹੀਦੀ, ਨਾ ਕੋਈ ਸਪਰੇ। ਹਾਂ ਜੀ, ਘਰ ਦੀ ਸਬਜ਼ੀ ਵਧੀਆ ਹੁੰਦੀ ਹੈ ਜੀ।
ਅੱਛਾ। ਅੱਛਾ ਜੀ, ਇਹ ਸਿਹਤ ਲਈ ਚੰਗੀ ਹੈ?
ਹਾਂ ਜੀ। ਬਹੁਤ ਚੰਗੀ ਹੈ ਜੀ।
ਅੱਛਾ, ਤੇ ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਾਰੇ ਦਰਸ਼ਕਾਂ ਨੂੰ?
ਹਾਂ ਜੀ। ਵੀ ਘਰ ਦੀ ਸਬਜ਼ੀ ਲਾਓ ਵੱਧ ਤੋਂ ਵੱਧ ਜੀ।
ਅੱਛਾ।
ਦੁਕਾਨਾਂ ਸਪਰੇਹਾਂ ਨਾਲ ਬਿਨਾਂ ਸਪਰੇਅ ਵਾਲੀ ਸਬਜ਼ੀ ਲਾਓ ਜੀ।
ਅੱਛਾ, ਹੋਰ?
ਨਾ ਜੀ, ਹੈ ਨਾ, ਨਾ ਇਹਨਾਂ ਨਾਲ ਬਿਮਾਰੀਆਂ ਨਹੀਂ ਲੱਗਦੀਆਂ, ਨਾ ਇਹਦਾ ਆਟੇ ਕੋਲ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਇਹਦਾ ਟੀਕੇ ਲੱਗਦੇ ਨੇ ਤਾਂ ਉਹਦੇ ਦੇ।
ਅੱਛਾ ਅੱਛਾ
ਹਾਂਜੀ।
ਅੱਛਾ ਜੀ।
ਹਾਂਜੀ।
ਹਾਂ ਜੀ।
ਤੁਸੀਂ ਤਾਂ ਹੀ ਸਾਰੀ ਸਬਜ਼ੀ ਤੁਸੀਂ ਆਪ ਲਾਉਂਦੇ ਹੋ, ਤੁਸੀਂ ਆਪ ਲਾ ਦਿੰਦੇ ਵੀ ਇਹ ਸਾਰੇ ਗੁੱਡ ਕੇ?
ਹਾਂ ਜੀ।
ਹਾਂਜੀ।
ਅੱਛਾ ਜੀ। ਨਾ ਤੁਹਾਨੂੰ ਪੱਗਾਂ ਬੰਨ੍ਹਣ ਦਾ ਕਿੱਥੋਂ ਸ਼ੌਂਕ ਹੋ ਗਿਆ?
ਪੱਗਾਂ ਤੇ ਆਈ ਨਹੀਂ ਸਿੱਖਾਂ ਦੀ ਜੀ।
ਲਓ ਜੀ, ਅਸੀਂ ਥੋੜ੍ਹਾ ਜਿਹਾ ਹੁਣ ਕੰਮ ਕਰਾਂਗੇ ਤੇ ਖੱਬਲ ਸੀਗਾ। ਆਜੋ ਕਿਰਤ, ਚੱਕੋ, ਚਲੋ ਅੱਜ ਲਈ। ਇਹ ਕਹਿੰਦੇ ਜੀ ਤੁਹਾਡੇ ਨਾਲ ਕੰਮ ਕਰਾਵਾਂਗੇ ਅਸੀਂ ਅੱਜ। ਖੱਬਲ ਚੱਕਣਾ ਸੀ ਨੇ, ਥੋੜ੍ਹਾ ਜਿਹਾ ਘੜਿਆ ਸੀਗਾ ਇੱਕ ਵੱਟ।
ਬਣਾਇਆ ਖਾਣਾ ਤੂੰ ਆ।
ਤੇ ਬਹੁਤ ਘੈਂਟ ਬੰਦੇ ਨੇ ਜੀ ਸਾਡੇ ਇਹ। ਆਹ ਦੇਖੋ, ਇਹਨਾਂ ਦੇ ਪੱਗਾਂ ਸਿੰਘਾਂ ਦੀ ਜੱਚਦੀਆਂ ਨੇ ਨਾ। ਕਹਿੰਦਾ ਇਹ ਤਾਂ ਸਾਡੀ ਸਿੱਖੀ ਦੀ ਨਿਸ਼ਾਨੀ ਹੈ। ਬਾਹਲੇ ਘੈਂਟ ਬੰਦੇ ਨੇ ਸਾਡੇ, ਪੂਰਾ ਕੰਮ ਕਰਾਉਂਦੇ ਨੇ ਜੀ। ਹੋਰ ਫਿਰ ਕੀਰਤ, ਕਿਵੇਂ
ਤੇਰੇ ਖਬਰ ਚੱਕਦਾ ਨਾ ਆਪਣੀ ਚੱਕਦਾ ਨਾ।
ਹੋਰ
ਕਿਵੇਂ ਹੈ ਗੱਲਬਾਤ?
ਵਧੀਆ
ਵਧੀਆ ਗੱਲ ਬਾਤ ਆ।
ਹੈਂ,
ਵਧੀਆ।
ਠੀਕ ਹੈ।
ਠੀਕ ਹੈ।
ਹਾਂ।
ਹਾਂ।
ਅੱਛਾ, ਹੋਰ ਸੁਣਾਓ ਫਿਰ ਨਵੀਂ ਤਾਜ਼ੀ ਕੋਈ। ਕਰਾ ਦਿੰਦੇ ਕੋਈ ਘਰੇ ਤਾਂ ਕੰਮ ਸਾਰੀ ਕਰਦਾ ਤੂੰ ਵੀ ਕੀਰਤ। ਕੰਮ ਤਾਂ ਕਰਨਾ ਚਾਹੀਦਾ ਆਪਾਂ ਨੂੰ ਨਾ, ਮਾਂ ਪਿਓ ਦੀ ਹੈਲਪ ਕਰਾਉਣੀ ਚਾਹੀਦੀ ਹੈ ਨਾ।
ਹਾਂ।
ਹੂੰ ਹੂੰ।
ਹੈਂ, ਉਹ ਬੱਚੇ ਬਹੁਤ ਸਿਆਣੇ ਹੁੰਦੇ ਨੇ।
ਹਮ।
ਨਾ ਕਰੋ ਪੁੱਤ। ਲਓ ਜੀ, ਇਹ ਕਹਿੰਦੇ ਹੁਣ ਅਸੀਂ ਰੇਸ ਸਟਾਰਟ ਕਰਾਂਗੇ। ਇਹ ਕਹਿੰਦੇ ਵੀ ਰੇਸ ਲਾਵਾਂਗੇ ਅਸੀਂ। ਹੌਲੀ ਭੱਜੋ ਵੀ ਤੂੰ ਇੱਕੋ ਜਿਹੇ। ਇੱਧਰ ਇੱਧਰਲੇ ਪਾਸੇ ਹੋ ਜਾ ਤੂੰ। ਵਨ ਟੂ ਥ੍ਰੀ। ਹੌਲੀ, ਡਿੱਗ ਨਾ ਜਾਇਓ। ਇੱਧਰ ਹੋ ਜਾ ਮਨਕੀਰਤ। ਦੇਖੋ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ। ਚਲੋ ਬਈ, ਬਹੁਤ ਵਧੀਆ। ਦੇਖੋ ਜੀ, ਘੈਂਟ ਬੱਚੇ ਨੇ, ਇਹਨਾਂ ਨੂੰ ਦੌੜਾਉਣਾ ਚਾਹੀਦਾ, ਸਿਹਤ ਲਈ ਵੀ ਚੰਗਾ ਹੈ ਨਾ। ਕਿਆ ਗੱਲਬਾਤ। ਓਏ ਹੌਲੀ ਕਰਨਾ ਹੈਗਾ। ਉਠੋ ਉਠੋ ਜਵਾਬ, ਉਠੋ। ਚਲੋ ਬਈ, ਆ ਜਾਓ ਆ ਜਾਓ। ਵੈਰੀ ਗੁੱਡ, ਬਹੁਤ ਵਧੀਆ ਰੇਸ। ਖੜ ਜਾਓ ਹੌਲੀ ਬਹੁਤ। ਤੇ ਹੁਣ ਆਪਾਂ ਚੱਲੇ ਆਂ ਜੀ। ਦੇਖੋ, ਕੀਰਤ ਤੇ ਮਨਕੀਰਤ ਨੇ ਰੇਸ ਲਾਈ, ਉਸ ਤੋਂ ਬਾਅਦ ਹੁਣ ਚੱਲੇ ਘਰ ਪੇ। ਚਲੇ ਘਰ ਪੇ, ਚਲੇ ਚਲੇ ਘਰ ਪੇ ਚਲੇ हैं, ਚਲੇ।
ਚਲੋ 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 ਚਲੋ।
ਭੂਖ ਲੱਗੀ ਹੈ?
ਕੋਈ ਨਹੀਂ ਲੱਗੀ।
ਲੱਗੀ ਨਹੀਂ? ਹੋਰ ਫਿਰ ਚਲੋ ਫਿਰ ਚਲੀਏ ਘਰ ਪੇ। Thank you. ਆਪਾਂ ਉਸ ਤੋਂ ਬਾਅਦ ਰਸਤੇ ਦਾ ਬਲੌਗ ਦਿਖਾਵਾਂਗੇ ਤੁਹਾਨੂੰ। ਰਸਤੇ ਦੇ ਵਿੱਚ ਨਹਿਰ ਆਏਗੀ ਤੇ ਘਰ ਪੇ ਚਲੇ ਹਮ। ਕੀਰਤ ਮੇਰੇ ਸਾਥ ਹੈ, ਦਿਲਪ੍ਰੀਤ ਹੈ। ਚਲੋ ਜੀ।
ਚੱਲੇ ਆ ਜੀ ਘਰੇ।
ਗੱਲਾਂ ਕਰੀ ਚੱਲੋ, ਗੱਲਾਂ ਕਰੀ ਚੱਲੋ, ਬਣਾ ਦੋ ਵੀਡੀਓ ਆਪਦੀ।
ਅਸੀਂ ਚੱਲੇ ਆ ਜੀ ਘਰੇ। ਹਾਂ, ਤੁਸੀਂ ਰਸਤਾ ਖੁਦ ਹੀ ਦੇਖ ਲਓ ਜੀ। ਉੱਧਰ ਉੱਧਰ ਉੱਧਰਲਾ ਕੈਮਰਾ ਦੇਖੋ ਜੀ। ਹੁਣ ਅਸੀਂ ਜਾ ਰਹੇ ਹਾਂ ਜੀ ਘਰੇ। ਅੱਗੇ ਨਹਿਰ ਆ ਗਿਆ, ਅਸੀਂ ਤੁਹਾਨੂੰ ਨਹਿਰ ਵੀ ਦਿਖਾਵਾਂਗੇ ਜੀ। ਉੱਧਰ ਮਸਾਲਾ ਪਾਇਆ।
ਹਾਂ ਨਾ, ਠੀਕ ਹੈ ਠੀਕ ਹੈ, ਇੱਧਰ ਹੀ ਰਹਿਣ।
ਦੇਖੋ ਯਾਰ, ਕਿੰਨੇ ਪੇੜ ਨੇ ਜੀ। ਸਬਜ਼ੀਆਂ ਜੀ ਆ ਹੁਣੀ ਵਾਹੁਣ ਲੱਗੇ ਨੇ ਜੀ। ਉਹ ਬਾਹਰ ਤੇ ਮਾਰਦੇ ਹਲਾਂ ਨਾਲ ਜੀ।
ਕਿਵੇਂ ਹੋਏ ਘੈਂਟ ਰਿਹਾ ਆਪਾਂ ਜੀ ਲੱਗ ਗਿਆ ਖੇਤ ਤੁਹਾਡਾ?
ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈਂ, ਆਨੰਦ ਆਇਆ ਨਾ?
ਹਮ ਖੇਤ ਦਾ ਅਲੱਗ ਹੀ ਨਿਆਰਾ ਹੈ।
ਹੈਂ।
ਹਾਂ, ਖੇਤ ਦਾ ਅਲੱਗ ਹੀ ਨਿਆਰਾ ਹੀ। ਆਹ ਦੇਖੋ ਯਾਰ, ਪਹੀ ਤੇ ਚੱਲ ਰਿਹਾ ਹਜੇ ਜੀ। ਅੱਗੇ ਬਸ ਪਹੀ ਮੁੱਕਣ ਵਾਲੀ ਆਈ। ਅਸੀਂ ਤੁਹਾਨੂੰ ਦਿਖਾਵਾਂਗੇ ਸੜਕ ਤੇ ਨਹਿਰ ਵੀ ਦਿਖਾਵਾਂਗੇ ਜੀ। ਉਹ ਦੇਖੋ ਜੀ, ਅੱਗੇ ਖੇਤੀ ਖੂਤੀ ਕਰ ਰਹੇ ਨੇ ਲੋਕ ਜੀ। ਮੋਟਰ ਬਣਾ ਰੱਖੇ ਨੇ। ਆਹ ਉਰੇ ਪਾਣੀ ਵੀ ਛੱਡਤਾ ਜੀ। ਉਹ ਦੇਖਿਓ, ਉਹ ਟਰੈਕਟਰ ਦੀ ਉੱਥੇ ਉੱਧਰ ਕੈਮਰਾ। ਆਹ ਦੇਖੋ ਸਾਰੇ।
ਹੈ ਤੇ ਕੱਖ ਨਹੀਂ।
ਇਹਦੀ ਗਿਆ।
ਉਦੋਂ ਬਾਅਦ ਹੁਣ ਪਹੀ ਮੁੱਕਣ ਵਾਲੀ ਆ, ਫਿਰ ਤੁਹਾਨੂੰ ਨਹਿਰ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਹੁਣ ਪਹੀ ਮੁੱਕੂਗੀ ਜੀ। ਇਹ ਚੜ ਗਏ ਜੀ ਉੱਤੇ ਜੀ। ਬਸ ਜੀ, ਪਹੀ ਮੁੱਕ ਗਈ। ਨਹਿਰ ਦਿਖਾ ਦੇ। ਆ ਦੇਖੋ ਨਹਿਰ ਜੀ।
ਨਹਿਰ ਦੇਖੋ।
ਨਹਿਰ ਦੇਖੋ ਜੀ। ਐਵੇਂ ਨੀ ਕਰਦੇ ਝੂਟ ਲੈ ਬਸ ਉਹਨਾਂ ਦਾ।
ਬਸ ਕੋਈ ਨਾ।
ਨਹਿਰ ਫੁੱਲ ਆਈ ਭਰੀ ਹੋਈ ਜੀ। ਅੱਗੇ ਬਹੁਤ ਘਰੇ ਆ ਕੇ ਖੇਡਾਂਗੇ ਜੀ।
ਹੁਣ ਫਿਰ ਘਰੇ ਆ ਕੀ ਕਰੋਗੇ ਓਏ? ਕਿਆ ਪਹਿਲਾਂ ਰੋਟੀ ਖਾਣਾ ਆਪਾਂ।
ਰੋਟੀ ਖਾਣੇ ਘਰੇ ਆ ਕੇ ਜੀ ਪਹਿਲਾਂ ਹੀ।
ਭੁੱਖ ਲੱਗ ਰਹੀ ਆ ਨਾ ਓਏ?
ਹਾਂ ਜੀ। ਆਹ ਦੇਖੋ ਜੀ ਨਹਿਰ ਜੀ। ਤੁਹਾਨੂੰ ਅੱਗੇ ਨਹਿਰ ਦੇ ਦਿਖਾਵਾਂਗੇ। ਬਹੁਤ ਵਧੀਆ ਨਹਿਰ ਹੈ ਜੀ। ਆਹ ਦੇਖੋ ਜੀ, ਲੱਗੀ ਪ੍ਰਕਾਰ ਦੀ।
ਇੱਥੇ ਪਾਣੀ ਵੱਧਦਾ ਜੀ।
ਇੱਥੇ ਪਾਣੀ ਵੱਧਦਾ ਜੀ, ਇੱਥੇ ਪਾਣੀ ਵੱਧਦਾ ਜੀ, ਇੱਧਰ ਘੱਟ ਆ ਜੀ।
ਆਹਲੀ ਹਾਂਜੀ। ਦੇਖੋ।
ਇੱਧਰ ਜਮੀ ਨਹੀਂ ਹੈਗਾ ਜੀ। ਇੱਧਰ ਮਾੜਾ ਮਾੜਾ ਪਾਣੀ ਆ, ਉਧਰ ਫੁੱਲ ਪਾਣੀ ਆ ਜੀ।
ਹਾਂਜੀ।
ਅੱਗੇ ਤੁਹਾਨੂੰ ਫੈਕਟਰੀ ਵੀ ਦਿਖਾਵਾਂਗੇ ਜੀ।
ਹਾਂਜੀ।
ਅੱਗੇ ਫੈਕਟਰੀ ਵੀ ਹੈਗੀ ਆ ਜੀ, ਉਹ ਵੀ ਤੁਹਾਨੂੰ। ਅਸੀਂ ਘਰੇ ਪਹੁੰਚ ਚੁੱਕੇ ਆ ਜੀ।
ਪਹੁੰਚ ਚੁੱਕੇ ਆ।
ਅਸੀਂ ਆਏ ਕਹਿਣੇ ਆ ਜੀ, ਹੁਣ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸਾਰਿਆਂ ਨੂੰ ਕਹੋ ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਇਹ ਨੰਨੇ ਮੁੰਨੇ ਬੱਚਿਆਂ ਦਾ ਬਲੌਗ ਸੀ। ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ। Thank you.